ਤਹਿਸੀਲ ਬਲਾਚੌਰ ਦੇ ਗੜਸ਼ੰਕਰ ਰੋਡ ਸਿਆਣਾ ਵਿਖੇ ਸਥਿਤ ਮੰਗਤ ਰਾਏ ਕਰਿਆਨੇ ਦੀ ਦੁਕਾਨ ਅਤੇ ਐਸਐਲ ਕੰਪਨੀ ਦੀ ਟਾਇਲ ਸਟੂਡੀਓ, ਇਹਨਾਂ ਦੋਨਾਂ ਦੁਕਾਨਾਂ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ ਅਤੇ ਇਹਨਾਂ ਦੋਵਾਂ ਦੁਕਾਨਾਂ ਵਿੱਚ ਚੋਰੀ ਲਗਭਗ ਰਾਤ ਢਾਈ ਵਜੇ ਦੇ ਕਰੀਬ ਕੀਤੀ ਗਈ, ਜਿਸ ਦੀ ਵਾਰਦਾਤ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਇਸ ਮੌਕੇ ਮੰਗਤ ਰਾਏ ਕਰਿਆਨੇ ਦੇ ਦੁਕਾਨ ਦੇ ਮਾਲਿਕ ਗੋਪਾਲ krishna ਨੇ ਦੱਸਿਆ ਕਿ ਉਹਨਾਂ ਦੀ ਦੁਕਾਨ ਤੇ ਚੋਰ ਰਾਸ਼ਨ ਦਾ ਸਮਾਨ ਅਤੇ ਕੁਝ ਨਕਦੀ ਲੈ ਗਏ ਸਨ ਅਤੇ ਉਹਨਾਂ ਦੀ ਦੁਕਾਨ ਤੇ ਕਈ ਵਾਰ ਚੋਰੀ ਹੋ ਚੁੱਕੀ ਹੈ। ਉਹਨਾਂ ਨੇ ਪੁਲਿਸ ਤੋਂ ਮੰਗ ਕੀਤੀ ਕਿ ਇਹਨਾਂ ਚੋਰਾਂ ਨੂੰ ਜਲਦ ਕਾਬੂ ਕੀਤਾ ਜਾਵੇ।
ਜੀ, ਤੁਹਾਡਾ ਨਾਮ ਕਿਆ ਜੀ?
ਮੇਰਾ ਨਾਮ ਗੋਪਾਲ krishna ਜੀ।
ਕਿਹੜੀ ਦੁਕਾਨ ਹੈ ਤੁਹਾਡੀ ਜੀ?
ਹਾਂਜੀ, ਮੰਗਤਾ ਐਂਡ ਸਨ ਸਿਆਣਾ ਜੀ।
ਕੀ ਗੱਲਬਾਤ ਹੋਈ? ਚੋ- ਅ, ਪਤਾ ਲੱਗਿਆ ਚੋਰੀ ਦੀ ਵਾਰਦਾਤ ਹੋਈ ਕੱਲ੍ਹ?
ਹਾਂਜੀ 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 ਰਾਤੀ ਹੋਈ ਜੀ, ਰਾਤੀ।
ਕਿੰਨੇ ਕੁ ਵਜੇ ਵਾਰਦਾਤ ਹੋਈ ਹੈ ਜੀ?
ਇਹ ਕੋਈ ਟਾਈਮ ਦਾ ਤੁਹਾਨੂੰ ਪਤਾ ਲੱਗੇਗਾ ਜੀ, ਦੇਖਦੇ ਆ ਕੈਮਰੇ।
ਅੱਛਾ।
ਹਾਂਜੀ ਹਾਂਜੀ।
ਕੋਈ ਸੀਸੀਟੀਵੀ ਵਿੱਚ ਆਏ ਕੋਈ?
ਹੁਣ ਦੇਖਦੇ ਜੀ, ਦੇਖ ਕੇ ਤਾਂ ਪਤਾ ਲੱਗੂ ਜੀ ਸਾਰੀ ਗੱਲ ਦਾ।
ਤੇ ਕੀ ਨੁਕਸਾਨ ਹੋਇਆ, ਕੀ ਕੀ ਲੈ ਕੇ ਗਏ ਆ?
ਨੁਕਸਾਨ ਇੱਕ ਦੇਸੀ ਘਿਓ ਦੀ ਪੇਟੀ ਚਲੇ ਗਈ ਜੀ, ਦੋ ਪੇਟੀਆਂ ਤੇਲ ਸਰ੍ਹੋਂ ਦੀਆਂ ਚਲੇ ਗਈਆਂ ਜੀ, ਛੇ ਕੁ ਹਜ਼ਾਰ ਰੁਪਏ ਨਗਦ ਚਲੇ ਗਿਆ ਜੀ, ਪੰਜ ਸੱਤ ਕਿਲੋ ਬਦਾਮਾਂ ਦੀ ਗਿਰੀ ਜੀ, ਅਖਰੋਟ ਗਿਰੀ, ਬਿਸਕੁਟ, ਸਾਬਣ ਵਗੈਰਾ ਇੱਦਾਂ ਲੈ ਗਏ ਜੀ। ਬਾਕੀ ਸਾਡੇ ਕੋਲ ਧਿਆਨ ਵਿੱਚ ਗੱਲ ਨਹੀਂ ਵੀ ਕੀ ਰਹਿ ਗਿਆ, ਕੀ ਨਹੀਂ ਰਹਿ ਗਿਆ ਜੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਕੋਈ ਨਗਦ ਪੈਸੇ?
ਹਾਂ, ਛੇ ਹਜ਼ਾਰ ਰੁਪਏ ਜੀ।
ਨਗਦ ਛੇ ਹਜ਼ਾਰ ਲਏ।
ਹਾਂਜੀ ਹਾਂਜੀ।
ਕੀ ਪਹਿਲਾਂ ਵੀ ਚੋਰੀ ਹੋਈ ਹੈ ਕਦੇ?
ਸਾਡੇ ਪੰਜਵੀਂ ਚੋਰੀ ਹੈ ਜੀ।
ਪੁਲਿਸ ਪ੍ਰਸ਼ਾਸਨ ਨੂੰ ਇਤਲਾਹ ਦਿੱਤੀ?
ਹਾਂਜੀ ਹਾਂਜੀ ਹਾਂਜੀ।
ਕੀ ਕ- ਕੀ ਮਤਲਬ ਕਰ ਰਹੀ ਕਾਰਵਾਈ ਪੁਲਿਸ?
ਕੁਛ ਨਹੀਂ, ਕੋਈ ਕਾਰਵਾਈ ਉਹਨਾਂ ਕੁਛ ਨਹੀਂ ਕੀਤੀ।
ਆਏ ਸੀਗੇ ਮੌਕੇ ਤੇ?
ਹਾਂਜੀ, ਆਏ ਸੀ, ਆ ਕੇ ਦੇਖ ਕੇ ਚਲੇ ਗਏ, ਮੁੜ ਕੇ ਕੋਈ ਨਹੀਂ ਆਇਆ ਗਿਆ, ਨਾ ਪੁੱਛਿਆ ਗਿੱਛਿਆ ਕਿਸੇ ਨੇ ਕੋਈ।
ਹੂੰ।
ਸਭ ਤੋਂ ਪਹਿਲਾਂ ਚੋਰੀ ਸਾਡੀ ਚਾਰ ਲੱਖ ਰੁਪਏ ਦੀ ਹੋਈ ਸੀ, ਫਿਰ ਡੇਢ ਕੁ ਲੱਖ ਦੀ ਹੋਈ ਹੈ, ਫਿਰ ਸੱਤਰ ਹਜ਼ਾਰ ਰੁਪਏ ਦੀ ਹੋਈ ਹੈ, ਪਰ ਉਹ ਫਿਰ ਪੰਜਾਹ ਪਚਵੰਜਾ ਹਜ਼ਾਰ ਦੀ ਹੋਈ ਹੈ, ਅੱਜ ਤੀਹ ਕੇ ਪੈਂਤੀ ਹਜ਼ਾਰ ਰੁਪਏ ਦੀ ਅੰਦਾਜ਼ਾ ਤੀਹ ਦੀ ਉਹ ਵੱਧ ਘੱਟ ਲੈ ਕੇ ਤਾਂ ਸਮਾਨ ਦਾ ਕੋਈ ਪਤਾ ਨਹੀਂ ਜੀ ਕੀ ਲੈ ਗਏ।
ਹੂੰ। ਕੀ ਕਹਿਣਾ ਚਾਹੁੰਦੇ ਹੋ, ਨਵਾਂ ਸ਼ਹਿਰ ਦੇ ਵਿੱਚ ਜਿੱਦਾਂ ਵਾਰਦਾਤ ਵੱਧ ਰਹੀ ਹੈ, ਨ- ਬਲਾਚੌਰ ਦੇ ਵਿੱਚ ਵੀ ਵਾਰਦਾਤ ਵੱਧ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ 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 ਕਾਫੀ ਬਹੁਤ ਵਾਰਦਾਤਾਂ ਵਧੀਆਂ ਜੀ, ਬਹੁਤ ਦੁਨੀਆ ਦਾ ਭੈੜਾ ਹਾਲ ਹੈ। ਆਦਮੀ ਕਾਰੋਬਾਰ ਕਰਦੇ ਹਨ ਤਾਂ ਬੜੀ ਦਿੱਕਤ ਹੈ, ਕੌਣ ਮਗਰ ਮਗਰ ਫਿਰੀ ਜਾਵੇ ਜੀ। ਪੁਲਿਸ ਵੀ ਕੋਈ ਸੁਣਾਈ ਨਹੀਂ ਕੋਈ ਕਰ ਰਹੀ, ਜੇ ਕੋਈ ਸੁਣਾਈ ਕਰੇ ਸੁਣਾਈ ਬਿਲਕੁਲ ਨਹੀਂ ਕਰ ਰਹੀ। ਪੰਜਵੀਂ ਵਾਰਦਾਤ ਹੋ ਜਾਏ ਔਰ ਮੇਨ ਚੌਂਕ 'ਚ ਅਸੀਂ ਬੈਠੇ ਹਾਂ, ਪਤਾ ਨਾ ਲੱਗੇ ਜੀ। ਚੌਕੀਦਾਰ ਵੀ ਅਸੀਂ ਰੱਖਿਆ ਅਤੇ ਅਸੀਂ ਦਸ ਹਜ਼ਾਰ ਰੁਪਏ ਮਹੀਨਾ ਉਹਨਾਂ ਨੂੰ ਭਰਦੇ ਵੀ ਰਹੇ ਹਾਂ, ਫਿਰ ਪੈਸੇ ਨਹੀਂ ਇਕੱਠੇ ਹੁੰਦੇ ਸੀ, ਅਸੀਂ ਆਪਣੇ ਕੋਲੋਂ ਦੋ ਤਿੰਨ ਮਹੀਨੇ ਦਿੱਤਾ ਉਹਨਾਂ ਨੂੰ, ਫਿਰ ਅਸੀਂ ਉਹਨੂੰ ਉਠਾ ਦਿੱਤਾ। ਫਿਰ ਅਸੀਂ ਇੰਸ਼ੋਰੈਂਸ ਵਗੈਰਾ ਕਰਾਈ ਆਪਣੀ ਸ਼ੋਪ ਦੀ ਅਤੇ ਹੁਣ ਦੇਖੋ ਉੱਥੋਂ ਵੀ ਕੀ ਹੱਲ ਹੁੰਦਾ, ਕੀ ਨਹੀਂ ਹੁੰਦਾ।
ਹੂੰ। ਕੀ ਹੁਣ ਤੁਹਾਡੀ ਮੰਗ ਹੈ ਪਰਸ- ਪੁਲਿਸ ਤੋਂ?
ਬਾਈ ਜੀ, ਹੁਣ ਦੇਖੋ ਵੀ ਕਾਰਵਾਈ ਕਰਨੀ ਹੋਣੀ ਚਾਹੀਦੀ ਹੈ, ਪਤਾ ਲੱਗਣਾ ਚਾਹੀਦਾ ਕਿ ਕੌਣ ਬੰਦੇ ਕੌਣ ਨਹੀਂ ਹੈ।
ਹੂੰ। ਹੂੰ। ਠੀਕ ਹੈ।
ਹਾਂਜੀ ਹਾਂਜੀ।
ਇਸ ਮੌਕੇ ਜਦੋਂ ਐਸਐਲ ਕੰਪਨੀ ਦੇ ਟਾਇਲ ਸਟੂਡੀਓ ਦੇ ਮਾਲਕ ਅੰਗਦ ਕੁਮਾਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਚੋਰ ਉਹਨਾਂ ਦੀ ਦੁਕਾਨ ਅੰਦਰ ਵੀ ਕਈ ਕੀਮਤੀ ਸਮਾਨ ਚੋਰੀ ਕਰ ਗਏ ਹਨ। ਉਹਨਾਂ ਨੇ ਪੁਲਿਸ ਤੋਂ ਮੰਗ ਕੀਤੀ ਕਿ ਚੋਰਾਂ ਨੂੰ ਜਲਦ ਕਾਬੂ ਕੀਤਾ ਜਾਏ।
ਦਾ ਨਾਮ ਹੈਗਾ ਜੀ ਐਸ ਐਂਡ ਐਲ ਕੰਪਨੀ ਦਾ ਟਾਈਲ ਸਟੂਡੀਓ। ਸਾਡਾ ਟਾਈਲਾਂ ਦਾ ਕੰਮ ਆ ਜੀ, ਆਪਣੀ ਸ਼ੋਪ ਹੈ, ਟਾਈਲਾਂ ਅਤੇ ਸੈਨੇਟਰੀ ਦਾ ਕੰਮ ਆ।
ਹੂੰ ਕੀ ਗੱਲਬਾਤ ਹੋਈ?
ਹਾਂਜੀ ਸਰ।
ਕਹਿੰਦੇ ਚੋਰੀ ਹੋਈ ਹੈ ਤੁਹਾਡੀ ਦੁਕਾਨ 'ਚ।
ਹਾਂਜੀ ਸਰ, ਚੋਰੀ ਹੋ ਗਈ ਸੀਗੀ ਰਾਤ ਨੂੰ ਦੋ ਵਜੇ ਦੇ ਕਰੀਬ, ਦੋ ਦੋ ਤੋਂ ਢਾਈ ਵਜੇ ਦੇ ਕਰੀਬ। ਪਿਛਲੇ ਪਾਸਿਓਂ ਬੰਦੇ ਕੰਧ ਟੱਪ ਕੇ ਆਏ ਅੰਦਰ ਅਤੇ ਦੋ ਦੁਕਾਨਾਂ 'ਤੇ ਇਕੱਠੀ ਚੋਰੀ ਹੋਈ ਆ, ਸਾਡੀ ਟਾਈਲਾਂ ਦੀ ਦੁਕਾਨ 'ਤੇ ਅਤੇ ਆਪਣੇ ਕਰਿਆਨੇ ਦੀ ਦੁਕਾਨ ਦੇ ਉੱਤੇ।
ਹੂੰ
ਅਤੇ ਉਹਨਾਂ ਦੇ ਆਪਣੇ ਜਿਹੜੇ ਸਾਡੇ ਨਾਲ ਦੇ ਗੁਆਂਢੀ ਆ ਕਰਿਆਨੇ ਵਾਲੀ ਦੁਕਾਨ ਦੇ ਉੱਤੇ, ਉਹਨਾਂ ਦੀ ਤਾਂ ਕੰਧ ਪਾੜ ਕੇ ਅੰਦਰ ਵੜੇ ਆ, ਕੰਧ ਪਾੜ ਕੇ ਅੰਦਰ ਵੜ ਗਏ ਅਤੇ ਜਿਹੜੀ ਸਾਡੀ ਸ਼ੋਪ ਹੈਗੀ ਆ, ਸਾਡਾ ਦਰਵਾਜ਼ਾ ਖੁੱਲ੍ਹਾ ਹੋਇਆ ਸੀਗਾ ਅਤੇ ਸਾਡਾ ਕੁਛ ਮੀਨਸ ਭੰਨ ਤੋੜ ਨਹੀਂ ਕੀਤੀ ਹੈਗੀ, ਬਟ ਸਾਡੇ ਰੋਸ਼ਨਦਾਨ ਦੇ ਵਿੱਚੋਂ ਸ਼ਾਇਦ ਸ਼ੱਕ ਇਹੀ ਆ ਕਿ ਕੋਈ ਬੱਚਾ ਹੀ ਵਾੜ ਕੇ ਅੰਦਰੋਂ ਲੋਕ ਖੋਲ੍ਹਿਆ ਹੈ ਜੀ, ਅੰਦਰੋਂ ਮੀਨਸ ਖੋਲ੍ਹਿਆ ਆ, ਸਾਨੂੰ ਸ਼ੱਕ ਇਹੀ ਹੈ ਕਿਉਂਕਿ ਉੱਥੇ ਨਿਸ਼ਾਨ ਵੀ ਆ, ਕਿਉਂਕਿ ਇੱਟਾਂ ਵਗੈਰਾ ਪਈਆਂ ਹੋਈਆਂ ਸੀਗੀਆਂ ਰੋਸ਼ਨਦਾਨ ਦੇ ਵਿੱਚ, ਉਹ ਸਾਰੀਆਂ ਡਿੱਗੀਆਂ ਹੋਈਆਂ ਸੀਗੀਆਂ ਜੀ।
ਹੂੰ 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 ਕੀ ਪਹਿਲਾਂ ਵੀ ਕੋਈ ਚੋਰੀ ਹੋਈ ਤੁਹਾਡੀ ਦੁਕਾਨ ਤੇ?
ਹਾਂਜੀ ਸਰ। ਸਾਡੇ ਜੀ ਫਸਟ ਟਾਈਮ ਹੋਈ ਆ, ਜਿਹੜੇ ਸਾਡੇ ਨਾਲ ਦੇ ਆ ਉਹਨਾਂ ਦੇ ਪੰਜਵੀਂ ਵਾਰ ਚੋਰੀ ਆ ਜੀ।
ਹੂੰ ਕੋਈ ਸੀਸੀਟੀਵੀ ਵਿੱਚ ਕੋਈ ਆਈ ਫੁਟੇਜ ਕੋਈ ਸਾਹਮਣੇ?
ਹਾਂਜੀ। ਸੀ ਸੀ ਟੀ ਵੀ ਦੇ ਵਿੱਚ ਸਰ ਦੇਖ ਰਹੇ ਹਾਂ, ਬਸ ਚੈੱਕ ਕਰ ਰਹੇ ਹਾਂ, ਉਹਦੇ ਵਿੱਚ ਥੋੜ੍ਹਾ ਬਹੁਤਾ ਆਇਆ ਹੋਊਗਾ ਕਿਉਂਕਿ ਸੀ ਸੀ ਟੀ ਵੀ ਮੈਨੂੰ ਜੀ ਆਪਣੇ ਆਹ ਮੇਰਾ ਫਰੈਂਡ ਆ ਜਿਹੜੇ ਨਾਲ ਦੀ ਦੁਕਾਨ ਵਾਲੇ, ਉਹਨਾਂ ਦੇ ਬੇਟੇ ਨੇ ਫੋਨ ਕੀਤਾ ਸੱਤ ਵਜੇ ਸਵੇਰੇ, ਤਾਂ ਅਸੀਂ ਫਿਰ ਨਾਲੇ ਇੱਧਰ ਨੂੰ ਆਏ, ਸਾਢੇ ਸੱਤ ਵਜੇ ਆ ਕੇ ਦੁਕਾਨ ਖੋਲ੍ਹੀ ਤਾਂ ਦੇਖਿਆ ਜੀ ਕਿ ਆ ਕੇ ਸਮਾਨ ਖਿਲਰਿਆ ਹੋਇਆ ਸੀ।
ਤੁਹਾਨੂੰ ਪਤਾ ਕਿੱਦਾਂ ਲੱਗਿਆ ਇਹ ਚੋਰੀ ਹੋਈ ਹੈ ਇੱਦਾਂ ਦੁਕਾਨ ਤੇ? ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਲਗਭਗ ਜੀ ਬਾਈ ਤੋਂ ਪੱਚੀ ਹਜ਼ਾਰ ਦਾ ਨੁਕਸਾਨ ਹੋ ਗਿਆ ਜੀ ਸਾਡਾ।
ਹੂੰ ਕੀ ਕੀ ਲੈ ਗਏ ਤੁਹਾਡੇ?
ਹਾਂਜੀ। ਸਾਡਾ ਜੀ ਆਪਣੇ ਬਰਾਸ ਦੀਆਂ ਪੈਨਸਲਸ ਹੁੰਦੀਆਂ ਆ, ਜਿਹੜੇ ਸਾਡੇ ਟਾਇਲਟ ਦੇ ਵਿੱਚ ਡਿਜ਼ਾਇਨਿੰਗ ਦੇ ਵਾਸਤੇ ਕੰਮ ਆਉਂਦੀਆਂ ਆ, ਉਹ ਪਿੱਤਲ ਦੀਆਂ ਸੀਗੀਆਂ ਅਤੇ ਉਹ ਵੀਹ ਐਮ ਐਮ ਦੀਆਂ ਅਤੇ ਦਸ ਐਮ ਐਮ ਦੀਆਂ ਦੋਨੇ ਚੋਰੀ ਹੋ ਗਈਆਂ। ਅਤੇ ਸਾਡਾ ਹੀਟਰ ਪਿਆ ਸੀਗਾ ਇੱਥੇ ਨੀਚੇ, ਉਹ ਚੋਰੀ ਹੋ ਗਿਆ। ਗੱਲੇ ਦੇ ਵਿੱਚ ਉਹਨਾਂ ਨੂੰ ਕੁਛ ਲੱਭਾ ਨਹੀਂ, ਉਹ ਵੀ ਭੰਨ ਕੇ ਸਾਰਾ ਕੁਛ ਤੋੜ ਕੇ ਦੇਖ ਕੇ ਗਏ ਆ, ਬਟ ਉਹਨਾਂ ਨੂੰ ਉਹਦੇ ਵਿੱਚੋਂ ਕੁਛ ਮਿਲਿਆ ਨਹੀਂ।
ਕੀ ਮੰਗ ਹੈ ਤੁਹਾਡੀ ਪੁਲਿਸ ਤੋਂ?
ਪੁਲਿਸ ਤੋਂ ਇਹੀ ਮੰਗ ਆ ਜੀ ਕਿ ਇਹ ਜਲਦ ਤੋਂ ਜਲਦ ਫੜੇ ਜਾਣ ਅਤੇ ਇਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਸਖਤ ਤੋਂ ਸਖਤ।